ਦਾ ਕੀ ਲੱਗਦਾ ਸਟੈਂਡ ਕੀ ਹੈ?
ਦੇਖੋ, ਦੂਜੀਆਂ ਪਾਰਟੀਆਂ ਸਾਡੇ ਨਾਲ ਖੜੀਆਂ ਨੇ, ਅਸੀਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ, ਪਰ ਕਈ ਮਾੜਾ ਮੋਟਾ ਲਿਚਕ ਡਿਚੀ ਜੀ ਵੀ ਕਰੀ ਜਾਂਦੇ ਆ। ਉਹ ਜਿਵੇਂ ਹੁਣ ਸਾਡੇ ਉੱਤੇ ਵਿਧਾਨ ਸਭਾ 'ਚ ਬੀਜੇਪੀ ਦੇ ਪ੍ਰਧਾਨ ਸਾਹਿਬ ਕਹਿੰਦੇ ਜੀ ਕੇਂਦਰ ਦੀ ਸਰਕਾਰ ਲਿਖੋ ਇੱਥੇ, ਬੀਜੇਪੀ ਸਰਕਾਰ ਨਾ ਲਿਖੋ। ਹੁਣ ਜਦੋਂ ਹੈ ਹੀ ਬੀਜੇਪੀ ਦੀ ਸਰਕਾਰ ਤਾਂ ਅਸੀਂ ਬੀਜੇਪੀ ਕਹਾਂਗੇ ਉੱਤੇ, ਲੈ ਸਾਡੀ ਬਣਾ ਦਿਓ, ਅਸੀਂ ਤੁਹਾਡੀ ਨਹੀਂ ਲਿਖਾਂਗੇ। ਦੇਖੋ, ਉਹ ਗੱਲ ਤੋਂ ਮਤਲਬ ਲੱਗਦਾ ਇਹ ਆ ਵੀ ਨਹੀਂ, ਗੱਲ ਬੜੀ ਸਿੱਧੀ ਹੈ ਵੀ ਜੋ ਧੱਕਾ ਕਰ ਰਹੇ ਨੇ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਧੱਕਾ ਕਰ ਰਹੀ ਆ ਤਾਂ ਕਰ ਰਹੀ ਆ, ਉਹਨੂੰ ਉਹੀ ਗੱਲ ਕਹਾਂਗੇ। ਸੋ ਉਹਨਾਂ ਦੀ ਗੱਲ ਤੋਂ ਭਾਸ਼ਾ ਜੀ ਤੋਂ ਐਂ ਲੱਗਦਾ ਸੀ ਵੀ ਜਿਵੇਂ ਕਰ ਤਾਂ ਰਹੇ ਨੇ ਪਰ ਦਬੇ ਜੇ ਕਰਦੇ ਨੇ, ਉਹ ਇਸ ਤਰ੍ਹਾਂ ਲੱਗਦਾ ਸੀ ਸਾਨੂੰ, ਪਰ ਕਰ ਰਹੇ ਨੇ ਉਹ, ਕਿਉਂਕਿ ਲੋਕਾਂ ਤੋਂ ਡਰਦੇ ਕਰ ਰਹੇ ਨੇ, ਜਿਵੇਂ ਮਰਜ਼ੀ ਕਰ ਰਹੇ ਨੇ।
ਸਰ, ਸੀਜ਼ ਫਾਇਰ ਦੀ ਉਲੰਘਣਾ ਕੀਤੀ ਗਈ ਹੈ ਪਾਕਿਸਤਾਨ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਬਹੁਤ ਮਾੜੀ ਗੱਲ ਹੈ। ਪਹਿਲਾਂ ਤਾਂ ਇਸ ਚੀਜ਼ ਦੀ ਜ਼ਰੂਰਤ ਹੀ ਪਾਕਿਸਤਾਨ ਕਰਕੇ ਪਈ। ਜੇ ਸਾਡੇ ਪਹਿਲਗਾਮ ਨਿਰਦੋਸ਼ ਲੋਕਾਂ ਦੀ ਹੱਤਿਆ ਕੀਤੀ ਤਾਂ ਫਿਰ ਅਸੀਂ ਆਪਦੀ ਹੱਤਿਆ ਦਾ ਬਦਲਾ ਲੈਣਾ ਸੀ, ਉਹਨਾਂ ਕਰਕੇ ਇਹ ਲੋੜ ਪਈ ਆ। ਪਰ ਮੈਂ ਧੰਨਵਾਦ ਵੀ ਕਰਦਾ ਅਤੇ ਵਧਾਈ ਵੀ ਦਿੰਦਾ ਸਾਡੀ ਫੌਜ ਨੂੰ, ਜਿਨ੍ਹਾਂ ਨੇ ਉਹ ਸਿਰਫ ਅਤੇ ਸਿਰਫ ਅੱਤਵਾਦੀ ਠਿਕਾਣੇ ਸੀ ਜਿਹੜੇ, ਉਹਨਾਂ ਨੂੰ ਤਬਾਹ ਕੀਤਾ। ਕਿਸੇ ਸਿਵਲੀਅਨ ਦੀ ਗੱਲ ਨਹੀਂ, ਕੋਈ ਬਾਰਡਰ 'ਤੇ ਨਹੀਂ ਕੋਈ ਅਟੈਕ ਕੀਤਾ। ਉਹ ਲੋਕ ਜਿਹੜੇ ਉੱਥੇ ਟ੍ਰੇਨਡ ਕਰਦੇ ਸੀ, ਟ੍ਰੇਨਡ ਕਰਕੇ ਹਿੰਦੁਸਤਾਨ ਦੇ ਵਿੱਚ ਅਫੜਾ ਤਫੜੀ ਫੈਲਾਉਂਦੇ ਸੀ, ਅਸੀਂ ਉਹ ਠਿਕਾਣੇ ਤਬਾਹ ਕੀਤੇ ਨੇ। ਅਤੇ ਉਸ ਤੋਂ ਬਾਅਦ ਪਾਕਿਸਤਾਨ ਨੇ ਜਿਹਾ ਜਿਹਾ ਕੀਤਾ ਅਤੇ ਉਹਨਾਂ ਨੇ ਭੁਗਤਿਆ, ਕਿਉਂਕਿ ਸਾਡੀ ਸੈਨਾ ਇਸ ਕਦਰ ਸਮਰੱਥ ਹੈ ਕਿ ਕੋਈ ਸਾਡੇ ਵੱਲ ਦੇਖ ਨਹੀਂ ਸਕਦਾ। ਹਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਦੀ ਸਮਰੱਥਾ ਸਾਡੀ ਫੌਜ ਵੱਲ ਆ। ਅਤੇ ਸਾਡੇ ਦੇਸ਼ ਦੀ ਇਹ ਵੀ ਖਾਸੀਅਤ ਹੈ ਕਿ ਪੂਰਾ ਦੇਸ਼ ਸਰਕਾਰ ਦੇ ਨਾਲ ਖੜ੍ਹਿਆ, ਫੌਜ ਦੇ ਨਾਲ ਖੜ੍ਹਿਆ। ਅਸੀਂ ਕੋਈ ਸਾਡੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਸਾਹਿਬ ਨੇ ਆਦੇਸ਼ ਕੀਤੇ ਸੀ, ਸਾਹਿਬ ਭਗਵੰਤ ਸਿੰਘ ਮਾਨ ਨੇ, ਸਾਡੇ ਮੰਤਰੀ ਸਾਹਿਬਾਨ ਉੱਥੇ ਬੇਸ਼ੱਕ ਡਰੋਨ ਸਿੱਟੇ ਜਾ ਰਹੇ ਸੀ, ਬੇਸ਼ੱਕ ਅਟੈਕ ਕੀਤੇ ਜਾ ਰਹੇ ਸੀ, ਪਰ ਸਾਡੇ ਮੰਤਰੀ ਸਾਹਿਬਾਨ ਹੋਸਪਿਟਲਾਂ ਦੇ ਵਿੱਚ ਜਿੱਥੇ ਕੋਈ ਇਸ ਤਰ੍ਹਾਂ ਦਾ ਅਟੈਕ ਹੋਇਆ ਉੱਥੇ ਪਤਾ ਲੈਣ ਦੇ ਵਿੱਚ, ਫੀਲਡ ਦੇ ਵਿੱਚ ਸਾਡੇ 10 ਮੰਤਰੀ ਬਾਰਡਰ ਏਰੀਆ ਦੇ ਵਿੱਚ ਰਹੇ ਆ, ਲੋਕਾਂ ਦੇ ਨਾਲ ਰਹੇ ਆ, ਲੋਕਾਂ ਦੇ ਨਾਲ ਖੜ੍ਹੇ ਆ। ਸੋ
ਪਾਣੀ ਦੇ ਇਸ਼ੂ ਤੇ ਕੀ ਕਹਿਣਾ? ਸੈਂਟਰ ਗਵਰਨਮੈਂਟ ਨਾਲ ਟਕਰਾਅ ਹੋ ਰਿਹਾ ਪੰਜਾਬ ਸਰਕਾਰ ਦਾ। ਹਾਈ ਕੋਰਟ ਨੇ ਆਦੇਸ਼ ਪੰਜਾਬ ਸਰਕਾਰ ਦੇ ਵਿਰੁੱਧ ਦੇ ਤੇ ਐਮਬੀਬੀ ਨੂੰ ਕਹਿਤਾ ਵੀ ਪਾਣੀ ਦਿਓ ਹਰਿਆਣਾ ਨੂੰ।
ਦੇਖੋ, ਸਾਡਾ ਕੋਈ ਟਕਰਾਅ ਨਹੀਂ ਤੀ, ਟਕਰਾਅ ਕੀਤਾ ਇਹਨਾਂ ਨੇ, ਸਾਡਾ ਕੋਈ ਟਕਰਾਅ ਨਹੀਂ।
ਠੀਕ ਹੈ,
ਸਾਡੀ ਤਾਂ ਗੱਲ ਹੀ 2 ਤੇ 2 4 ਵਾਲੀ ਆ ਕਿ ਜੋ ਭਾਖੜਾ ਨੰਗਲ ਡੈਮ 'ਚ ਪਾਣੀ 30 ਸਤੰਬਰ ਤੱਕ ਜਮ੍ਹਾਂ ਹੋ ਜਾਂਦਾ ਹੈ, ਉਹ ਵੰਡ ਦਿੱਤਾ ਜਾਂਦਾ ਹੈ ਕਿ ਕਿਹੜੀ ਸਟੇਟ ਨੂੰ ਕਿੰਨਾ ਮਿਲਣਾ, ਕਿਹੜੀ ਨੂੰ ਕਿੰਨਾ ਮਿਲਣਾ।
ਠੀਕ ਹੈ,
ਉਹ ਸਾਡਾ ਵੰਡਿਆ ਹੋਇਆ ਸੀ। 2.987 MAF ਪਾਣੀ ਹਰਿਆਣੇ ਦਾ ਬਣਦਾ ਸੀ।
ਠੀਕ ਹੈ ਜੀ।
ਉਹ ਅਪ ਟੂ 23 ਮਾਰਚ ਉਹ 3.091 MAF ਆਪਦਾ ਯੂਟੀਲਾਈਜ਼ ਕਰ ਚੁੱਕੇ ਸੀ। ਹੁਣ ਜਿੰਨਾ ਕਿ ਇਹਦਾ ਹਿੱਸਾ ਬਣਦਾ ਉਨਾ ਹੀ ਲੈਣਾ। ਫਿਰ ਇਹ ਧੱਕੇ ਦੇ ਉਤਰੇ, BBMB ਧੱਕੇ ਦੇ ਉਤਰੇ ਹੀ। ਔਰ ਹੈਰਾਨੀ ਦੀ ਗੱਲ ਇਹ ਦੇਖੋ ਕਿ BBMB ਨੂੰ ਖਰਚਾ ਤਾਂ 60% ਪੰਜਾਬ ਦਿੰਦਾ ਤੇ ਸਾਡੇ ਖਿਲਾਫ ਇਹ ਵਕੀਲ ਖੜੇ ਕਰ ਲਏ ਉਹਨਾਂ ਨੇ, ਪੈਸੇ ਵੀ ਸਾਡੇ, ਉਹ ਜਿਵੇਂ ਕਹਿੰਦਾ ਸਿਰ ਵੀ ਸਾਡਾ ਜੁੱਤੀਆਂ ਵੀ ਸਾਡੀਆਂ, ਉਹ ਗੱਲ ਸਾਡੇ ਨਾਲ ਹੋ ਗਈ। ਸੋ ਇਹ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕੇਂਦਰ ਸਰਕਾਰ ਦੀ ਸ਼ਹਿ 'ਤੇ, ਪਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਹੈ ਕਿ ਕੇਂਦਰ ਸਰਕਾਰ ਨੇ ਆਪਦਾ ਰੋਲ ਸਹੀ ਨਹੀਂ ਨਿਭਾਇਆ। ਕਹਿਣਾ ਤਾਂ ਇਹਨਾਂ ਨੂੰ ਚਾਹੀਦਾ ਸੀ, ਕਿਉਂਕਿ ਅਸੀਂ ਸਮੇਂ-ਸਮੇਂ 'ਤੇ ਇਹਨਾਂ ਨੂੰ ਸੂਚਿਤ ਕਰਦੇ ਰਹੇ ਹਾਂ। 10/3 ਦੀ ਸਾਡੀ ਲੈਟਰ ਹੈ, 17/3 ਦਾ ਲੈਟਰ ਹੈ। ਅਸੀਂ ਬਕਾਇਦਾ ਸੈਂਟਰ ਗੌਰਮੈਂਟ ਨੂੰ, ਪਾਵਰ ਮਿਨਿਸਟਰੀ ਨੂੰ ਵੀ ਕਿਹਾ ਵੀ ਇਹ ਪਾਣੀ ਦੇਖ ਕੇ ਯੂਟੀਲਾਈਜ਼ ਨਹੀਂ ਕਰ ਰਹੇ। ਸੋ ਕਹਿਣਾ ਤਾਂ ਉਹਨਾਂ ਨੂੰ ਚਾਹੀਦਾ ਸੀ ਕਿ ਤੁਸੀਂ ਆਪਣਾ ਦੇਖ ਕੇ ਪਾਣੀ ਯੂਟੀਲਾਈਜ਼ ਨਹੀਂ ਕੀਤਾ, ਹੁਣ ਬੈਠੋ ਆਪਦਾ ਖਾਲੀ। ਪਰ ਸਾਡੇ 'ਤੇ ਦਬਾਅ ਬਣਾਇਆ ਗਿਆ। ਸਾਨੂੰ ਇੱਥੇ ਹੋਮ ਮਿਨਿਸਟਰੀ ਨੇ ਮੀਟਿੰਗ ਕਰ ਲਈ, ਉੱਥੇ ਸਾਨੂੰ ਕੋਈ ਪਤਾ ਹੀ ਨਹੀਂ, ਕੋਈ ਮਿੰਟਸ ਨਹੀਂ ਸਾਡੇ ਕੋਲੇ ਮੀਟਿੰਗ ਦੇ, ਕੋਈ ਆਰਡਰ ਨਹੀਂ ਸਾਨੂੰ ਪਤਾ।
ਹੁਣ ਕੋਰਟ
ਕਹਿੰਦੇ ਜੀ ਅਸੀਂ ਆਰਡਰ ਇਸ਼ੂ ਕਰਤਾ। ਕਹਿੰਦੇ ਉਹ ਮਾਣਯੋਗ ਹਾਈ ਕੋਰਟ ਨੂੰ ਇਹ ਕਹਿਤਾ ਵੀ ਅਸੀਂ ਤਾਂ ਜੀ ਉੱਤੇ ਕਿਹਾ ਸੀ ਇਹਨਾਂ ਨੂੰ ਤੇ ਇਹਨਾਂ ਨੇ ਲਾਗੂ ਨਹੀਂ ਕੀਤਾ। ਅਸੀਂ ਫਿਰ ਉੱਥੇ ਜਾ ਕੇ ਬੇਨਤੀ ਕੀਤੀ ਵੀ ਆਰਡਰ ਕਿਹਨੇ, ਸਾਨੂੰ ਤਾਂ ਪਤਾ ਹੀ ਕੋਈ ਨਹੀਂ। ਅਸੀਂ ਲਿਖਿਆ ਬਕਾਇਦਾ 7 ਤਾਰੀਖ ਨੂੰ ਲੈਟਰ ਲਿਖਿਆ BBMB ਨੂੰ ਵੀ ਹੋਇਆ ਕੀ ਹੈ, ਸਾਨੂੰ ਦੱਸੋ ਤੇ ਸਹੀ। ਅਸੀਂ ਦੇਖੋ ਕਾਨੂੰਨ ਦੇ ਅਨੁਸਾਰ ਹਰ ਗੱਲ ਮੰਨਣ ਨੂੰ ਤਿਆਰ ਹਾਂ, ਹਿਊਮੈਨੀਟੇਰੀਅਨ ਗਰਾਊਂਡ 'ਤੇ ਮੰਨਣ ਨੂੰ ਤਿਆਰ ਹਾਂ। 31/3 ਨੂੰ ਇਹਨਾਂ ਨੇ ਲੈਟਰ ਲਿਖਿਆ ਕਿ ਸਾਨੂੰ ਪੀਣ ਲਈ ਪਾਣੀ ਦਿੱਤਾ ਜਾਵੇ। ਮੈਂ ਇਹ ਗੱਲ ਵਿਧਾਨ ਸਭਾ 'ਚ ਵੀ ਦੱਸੀ ਸੀ, ਜਿੰਨਾ ਪਾਣੀ ਇਹਨਾਂ ਨੇ ਕਿਹਾ ਆਪਦੇ ਲਈ, ਬੰਦਿਆਂ ਲਈ ਕਿਹਾ, ਪਸ਼ੂਆਂ ਲਈ ਕਿਹਾ, ਥਰਮਲ ਪਲਾਂਟਾਂ ਲਈ ਕਿਹਾ, ਦਿੱਲੀ ਲਈ ਕਿਹਾ, ਤੇ ਲਾਸ ਦੇ ਵੀ ਦੇਤਾ ਸਾਨੂੰ, ਅਸੀਂ ਸਾਰਾ ਪਾਣੀ ਦੇਤਾ। ਤੇ ਹੁਣ ਕਹਿੰਦੇ ਸਾਨੂੰ 8500 ਕਿਊਸਕ ਦੇ ਦਿਓ। ਹੁਣ ਅਸੀਂ ਆਪਦੀ ਕਿਸਾਨੀ ਦਾ ਗਲ ਘੋਟ ਦਈਏ?
ਠੀਕ ਹੈ।
ਸਾਨੂੰ ਨਹੀਂ ਪਾਣੀ ਦੀ ਲੋੜ? ਅਸੀਂ ਆਪਦੇ ਹਿੱਸੇ ਦਾ ਪਾਣੀ ਕਿਵੇਂ ਦੇ ਦਈਏ? ਅਸੀਂ ਆਪਦੇ ਹਿੱਸੇ ਦਾ ਪਾਣੀ ਨਹੀਂ ਦਿੱਤਾ ਤੇ ਮਾਣਯੋਗ ਹਾਈ ਕੋਰਟ ਨੇ ਇਹੀ ਫੈਸਲਾ ਕੀਤਾ ਬੜੀ ਉਸ ਨਾਲ ਕਿ FC affidavit file ਕਰਨਾ ਔਰ 21 ਤਰੀਕ ਤੋਂ ਬਾਅਦ ਇਹ ਲੈ ਲੈਣ। 21 ਮਈ ਤੱਕ ਦਾ ਪੀਰੀਅਡ ਹੈ, 21 ਮਈ ਤੋਂ ਬਾਅਦ ਆਪਦਾ ਹਿੱਸਾ ਫੇਰ ਸ਼ੁਰੂ ਹੋ ਜਾਣਾ, ਲੈ ਲੈਣ ਉੱਤੇ। ਸੋ ਇਸ ਕਰਕੇ ਇਹ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਸੀ। ਨਾ ਅਸੀਂ ਧੱਕਾ ਕਰਦੇ ਹਾਂ, ਨਾ ਅਸੀਂ ਧੱਕਾ ਸਹਿੰਦੇ ਹਾਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਸਾਨੂੰ ਸੁਪਰੀਮ ਕੋਰਟ ਵੀ ਜਾਣਾ ਪਿਆ ਜਾਵਾਂਗੇ ਪਾਣੀ ਦੇ।
ਉਹ ਤਾਂ ਦੇਖੋ ਬਿਲਕੁਲ ਆਪਦੇ ਹੱਕਾਂ ਦੇ ਲਈ, ਆਪਦੇ ਹੱਕਾਂ ਦੇ ਲਈ ਅਸੀਂ ਹਰ ਤਰੀਕੇ ਨਾਲ ਜਾਵਾਂਗੇ। ਸਾਨੂੰ ਮਾਣਯੋਗ ਹਾਈ ਕੋਰਟ ਨੇ ਵੀ ਇਹ ਕਿਹਾ ਵੀ can appeal.
ਠੀਕ ਹੈ।
ਉਹਦੇ ਜੋ ਵੀ ਸਾਨੂੰ ਲੀਗਲੀ ਜਿੱਥੇ ਤੱਕ ਵੀ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ, ਅਸੀਂ ਆਪਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦੇਣਾ।
ਠੀਕ ਹੈ।
ਔਰ ਦੂਜੀ ਗੱਲ ਇਹ ਹੈ, ਜਿੱਥੇ ਦੇਸ਼ ਨੂੰ ਲੋੜ ਹੈ, ਆ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਰਾਤ ਆਰਡਰ ਕੀਤੇ ਨੇ, ਰਾਜਸਥਾਨ ਦੀ ਲੋੜ ਸੀ, ਰਾਜਸਥਾਨ ਨੂੰ ਉੱਥੇ ਸੈਨਾ ਨੂੰ ਲੋੜ ਤੀ।
ਠੀਕ ਹੈ।
ਅਸੀਂ ਤਾਂ ਉਹ ਲੋਕ ਹਾਂ, ਪੰਜਾਬ ਦੇ ਤਾਂ ਉਹ ਲੋਕ ਨੇ ਸਰਬੱਤ ਦਾ ਭਲਾ ਚਾਹੁਣ ਵਾਲੇ ਨੇ, ਔਰ ਸਾਡੀ ਇਹ ਕਪੈਸਿਟੀ, ਅਸੀਂ ਤਾਂ ਆਪਦਾ ਮੂੰਹ ਦਾ ਨਿਵਾਲਾ ਵੀ ਕੱਢ ਕੇ ਕਿਸੇ ਭੁੱਖੇ ਨੂੰ ਦੇਣ ਵਾਲੇ ਹਾਂ। ਅਤੇ ਉੱਥੇ ਉਹਨਾਂ ਨੇ ਫੌਜ ਦੇ ਲਈ ਕੀ ਤਾਂ ਸਾਰਾ ਪਾਣੀ ਸਾਡਾ ਹਾਜ਼ਰ ਹੈ, ਅਸੀਂ ਆਪ ਹਾਜ਼ਰ ਹਾਂ ਉਹਨਾਂ ਲਈ। ਮਿੰਟ ਲਾਇਆ, ਅਸੀਂ ਰਾਜਸਥਾਨ ਨੂੰ ਪਾਣੀ ਦੇ ਰਹੇ ਹਾਂ। ਇਹ ਪਰ ਜਿਹੜੀ ਗੁੰਡਾਗਰਦੀ ਕਰ ਰਹੇ ਨੇ ਨਾ, ਇਹ ਗਲਤ ਹੈ। ਐਵੇਂ ਬਿਨਾਂ ਮਤਲਬ ਪ੍ਰੈਸ਼ਰਾਈਜ਼ ਕਰਨਾ।
ਅੱਜ ਤੁਸੀਂ ਵਿਜ਼ਿਟ ਕਰੀ ਹੈ, ਡਿਚ ਡਰੇਨ ਦਾ ਕੰਮ ਚੱਲ ਰਿਹਾ ਸੀ, ਕੀ ਕੁਛ ਤੁਹਾਨੂੰ ਉੱਥੇ ਕਮੀਆਂ ਪੇਸ਼ੀਆਂ ਲੱਗੀਆਂ? ਕੁਝ ਲੋਕਾਂ ਨਾਲ ਤੁਸੀਂ ਗੱਲ ਦੱਸੀ, ਉਹਨਾਂ ਨੂੰ ਕੀ ਪ੍ਰੋਬਲਮ ਲੱਗੀਆਂ ਔਰ ਕਿੱਦਾਂ ਦੀ ਵਿਜ਼ਿਟ ਰਹੀ?
ਦੇਖੋ, ਇਹ ਡਿਚ ਡਰੇਨ ਸੀ ਜਿਹੜੀ ਲਹਿਰੇ ਦੇ ਸ਼ਹਿਰ ਦੇ ਵਿੱਚ ਦੀ ਲੰਘਦੀ ਸੀ ਟੋਟਲ, ਔਰ ਬੱਸ ਸਟੈਂਡ ਦੇ ਪਿੱਛੇ ਸਲੱਮ ਬਸਤੀ ਵੀ ਕਹਿ ਸਕਦੇ ਸੀ ਉਹਨੂੰ, ਅਤੇ ਉੱਥੇ ਬਿਲਕੁਲ ਇਸ ਤਰ੍ਹਾਂ ਦਾ ਗੰਦ ਸੀ, ਲੋਕਾਂ ਦੇ ਮਕਾਨ ਇਹਦੇ ਉੱਪਰ ਬਣੇ ਹੋਏ ਸੀ, ਹਰ ਸਮੇਂ ਦੁਰਘਟਨਾ ਦਾ ਖਤਰਾ ਵੀ ਬਣਿਆ ਰਹਿੰਦਾ ਸੀ ਅਤੇ ਗੰਦਗੀ ਦੇ ਉੱਪਰ ਲੋਕ ਆਪਣਾ ਜ਼ਿੰਦਗੀ ਬਸਰ ਕਰ ਰਹੇ ਸੀ। ਸੋ ਇਹ ਲੰਬੇ ਸਮੇਂ ਤੋਂ ਮੰਗ ਸੀ ਕਿ ਇਹ ਜਿਹੜੀ ਡਿਚ ਡਰੇਨ ਹੈ, ਜਾਂ ਤਾਂ ਇਹਦੇ ਉੱਤੇ ਸੈਲਫ ਆਪਣਾ ਕੰਕਰੀਟ ਦੀ ਕਵਰ ਕਰ ਦਿੱਤਾ ਜਾਵੇ ਜਾਂ ਜੋ ਵੀ ਹੈ ਇਹਦਾ ਇਹ ਹੱਲ ਕੀਤਾ ਜਾਵੇ। ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ। ਸੋ ਹੁਣ ਅਸੀਂ ਇਹ ਕਰੀਬ 15 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹਦਾ ਐਸਟੀਮੇਟ ਤਿਆਰ ਹੋਇਆ ਸੀ ਅਤੇ ਇਹਦੇ 'ਚ ਦੋ ਪਾਈਪ ਆਏ ਆ, 4.5-4 ਫੁੱਟ ਚੌੜੇ ਦੋ ਪਾਈਪ ਆਏ ਆ ਤਾਂ ਕਿ ਕਿਸੇ ਤਰੀਕੇ ਦੀ ਅੱਗੇ ਨੂੰ ਦਿੱਕਤ ਨਾ ਆਵੇ। ਸੋ 15 ਕਰੋੜ ਦਾ ਇਹਦਾ ਐਸਟੀਮੇਟ ਸੀ ਅਤੇ ਸਾਡੇ ਮਹਿਕਮੇ ਦੀ ਵਧੀਆ ਕਾਰਗੁਜ਼ਾਰੀ ਕਰਕੇ, ਇਮਾਨਦਾਰੀ ਕਰਕੇ ਇਹ ਜਿਹੜਾ ਟੈਂਡਰ ਸੀ 12 ਕਰੋੜ ਦਾ ਹੋਇਆ। ਮਤਲਬ 3 ਕਰੋੜ ਦੀ ਬੱਚਤ ਪਹਿਲੇ ਦਿਨ ਹੋਈ ਹੈ। 9 ਬੁਰਜੀਆਂ ਨੇ ਅਤੇ ਕੰਮ ਇਸ 'ਤੇ ਸ਼ੁਰੂ ਹੋਇਆ ਨੂੰ ਕਈ ਦਿਨ ਹੋ ਗਏ। ਅੱਜ ਮੈਂ ਆਪਣੇ ਸਾਰੇ ਸਾਥੀਆਂ ਸਮੇਤ, SDM ਸਾਹਿਬ ਨੇ, SC ਸਾਹਿਬ, ਸਾਰੇ ਮਹਿਕਮੇ ਸਮੇਤ ਅਤੇ ਹੋਰ ਸਾਡੇ ਸਾਰੇ ਸਾਥੀ ਆ, ਅੱਜ ਇਹ ਸਾਰਾ ਦੇਖਣ ਦੇ ਲਈ ਆਏ ਆ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮਹਿਕਮੇ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਅਤੇ ਲੋਕ ਸਾਰੇ ਖੁਸ਼ ਆ, ਕਿਤੇ ਮੈਨੂੰ ਕੋਈ ਸ਼ਿਕਾਇਤ ਨਹੀਂ ਮਿਲੀ। ਈਵਨ ਇਹ ਹੁਣ ਜਿਹੜੀ ਆਪਣੀ ਉੱਤੇ ਇੰਟਰਲੋਕ ਲੱਗ ਰਹੀ ਆ, ਸੋ ਬਰਸਾਤ ਵੀ ਹੋ ਗਈ, ਕਿਤੇ ਕੋਈ ਪ੍ਰੋਬਲਮ ਨਹੀਂ। ਸੋ ਇਹਨੂੰ ਅਸੀਂ ਇਸ ਤਰੀਕੇ ਦੇ ਨਾਲ ਬਣਾ ਰਹੇ ਹਾਂ ਕਿ ਇਕੱਲੀ ਡਿਚ ਡਰੇਨ ਕਵਰ ਕਰਨ ਦੀ ਗੱਲ ਨਹੀਂ ਹੈ। ਇਹ ਉਹ ਡਿਚ ਡਰੇਨ ਜਿੱਥੇ ਕਦੇ ਲੋਕ ਲੰਘਦੇ ਡਰਦੇ ਸੀ, ਲੋਕ ਲੰਘਣਾ ਮੁਨਾਸਿਬ ਨਹੀਂ ਸਮਝਦੇ ਸੀ, ਤਾਂ ਹੁਣ ਉਹ ਡਿਚ ਡਰੇਨ ਨੂੰ ਅਸੀਂ ਇੱਕ ਸੈਰਗਾਹ ਦੇ ਵਜੋਂ ਵਿਕਸਿਤ ਕੀਤਾ। ਇੱਥੇ ਕਰੀਬ 12 ਫੁੱਟ ਲਈ ਆਪਾਂ ਨੇ ਜਿਹੜੀ ਇੰਟਰਲੋਕ
15 ਫੁੱਟ।
15, ਜਿਹੜੀ ਉਸ ਤੋਂ ਕਵਰ ਕਰਕੇ ਅਸੀਂ ਡਿਚ ਡਰੇਨ ਨੂੰ 15 ਫੁੱਟ ਤਾਂ ਇੰਟਰਲੋਕ ਟਾਇਲ ਲਾਤੀ।
ਠੀਕ ਹੈ ਜੀ।
ਅਤੇ ਟੋਟਲ ਇਹ 32 ਫੁੱਟ ਦੋਹਾਂ ਪਾਸੇ ਬਕਾਇਦਾ ਕਵਰ ਕਰਕੇ ਉਸ ਨੂੰ ਜਾਲੀ ਲਾ ਕੇ ਦੋਵੇਂ ਪਾਸੇ, ਅਤੇ ਉੱਥੇ ਦਰਖਤ ਵਗੈਰਾ ਵੀ ਲਾਉਣੇ ਨੇ ਅਤੇ ਘਾਹ ਵਗੈਰਾ ਵੀ ਲਾਉਣੇ। ਸੋ ਮੇਰਾ ਕਹਿਣ ਤੋਂ ਭਾਵ ਵੀ ਇਹ ਇੱਕ ਸੈਰਗਾਹ ਵਜੋਂ ਹੋ ਜਾਣੀ ਹੈ। 3 ਕਿਲੋਮੀਟਰ ਦੀ ਲੈਂਥ ਹੈ ਅਤੇ ਹਾਲੇ ਅਸੀਂ ਇਹ 'ਤੇ ਇਕੱਲੀ ਇੰਟਰਲੋਕ ਟਾਇਲ ਲਾਈ ਹੈ, ਆਹ ਕੁਛ ਹਿੱਸੇ ਚਲੇ ਰਹਿੰਦੀ ਵੀ ਹੈ। ਅਤੇ ਮੈਨੂੰ ਦੱਸਿਆ ਉੱਥੇ ਕਲੋਨੀ ਵਾਲੇ ਲੋਕਾਂ ਨੇ, ਉਹ ਕਹਿੰਦੇ ਜੀ ਸਾਨੂੰ 40-40 ਸਾਲ ਹੋ ਗਏ ਇੱਥੇ ਰਹਿੰਦਿਆਂ, ਅਸੀਂ ਤਾਂ ਕਦੇ ਬੰਦਾ ਹੀ ਨਹੀਂ ਦੇਖਿਆ ਸੀ ਇੱਥੇ, ਅਸੀਂ ਤਾਂ ਇਕੱਲੇ ਹੀ ਰਹਿੰਦੇ ਸੀ, ਸਾਡੇ ਗੁਆਂਢ 'ਚ ਹੀ ਨਹੀਂ ਕਦੀ ਕੋਈ ਆਇਆ ਸੀ। ਕਹਿੰਦੇ ਹੁਣ ਤਾਂ ਲਾਈਨ ਨਹੀਂ ਟੁੱਟਦੀ, ਕਹਿੰਦੇ ਇੱਥੇ ਲੋਕ ਵਧੀਆ ਸੈਰਾਂ ਕਰਨ ਆਉਂਦੇ ਆ, ਸਾਨੂੰ ਮਿਲਦੇ ਆ, ਕਹਿੰਦੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਸੋ ਇਹ ਇੱਕ ਸੈਰਗਾਹ ਵਜੋਂ ਵੀ ਸ਼ਹਿਰ ਦੇ ਜਿਹੜੇ ਲੋਕ ਸੈਰ ਕਰਨਾ ਚਾਹੁੰਦੇ ਆ ਤਾਂ ਉਹਨਾਂ ਲਈ ਵੀ ਇੱਕ ਬਹੁਤ ਵੱਡਾ ਇਹ ਵਰਦਾਨ ਸਾਬਤ ਹੋਏਗਾ। ਸੋ ਬਹੁਤ ਵਧੀਆ 'ਤੇ ਕੰਮ ਚੱਲ ਰਿਹਾ ਹੈ।
ਸਰ, ਇਹਦੀ ਸਾਂਭ ਸੰਭਾਲ ਲਈ ਵੀ ਬੰਦੇ ਰੱਖੇ ਜਾਣ?
ਹਾਂ, ਅਸੀਂ ਬਕਾਇਦਾ ਕੋਈ ਐਂ ਨਹੀਂ ਵੀ ਆਰਜੀ ਕੰਮ ਕੀਤਾ। ਅਸੀਂ 3 ਬੰਦੇ ਇਹਦੀ ਸਾਂਭ ਸੰਭਾਲ ਦੇ ਲਈ ਡਿਪਿਊਟ ਕਰਨੇ ਨੇ ਅਤੇ ਉਹਨਾਂ ਦੀ ਜ਼ਿੰਮੇਵਾਰੀ ਹੋਏਗੀ ਕਿ ਸਾਰੀ ਜਿਹੜੀ ਹੈ ਪੌਦੇ ਲਾਉਣੇ ਨੇ, ਉਹਨਾਂ ਨੂੰ ਪਾਣੀ ਦੇਣਾ। ਮਤਲਬ ਅਸੀਂ ਡਿਪੈਂਡੈਂਸੀ ਨਹੀਂ ਰੱਖੀ। ਹੁਣ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ, ਜਿਵੇਂ ਹਨੂੰਮਾਨ ਮੰਦਿਰ ਦੇ ਸਾਹਮਣੇ ਗੁਜ਼ਰਦੀ ਹੈ ਇਹ, ਤਾਂ ਮੈਨੂੰ ਸਾਰੇ ਹਨੂੰਮਾਨ ਮੰਦਿਰ ਦੇ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਸਾਰਾ ਜਿਹੜਾ ਆਪਦਾ ਏਰੀਆ ਪੂਰੀ ਤਰ੍ਹਾਂ ਸਾਫ਼ ਸੁਥਰਾ ਰੱਖਾਂਗੇ, ਸਾਡੀ ਜ਼ਿੰਮੇਵਾਰੀ। ਮੈਂ ਇੱਥੇ ਡੇਰਾ ਸੱਚਾ ਸੌਦਾ ਵਾਲਿਆਂ ਦੇ ਗਿਆ, ਉਹਨਾਂ ਦੇ ਅੱਗੇ ਵੀ ਗੁਜ਼ਰਦੀ ਸੀ, ਉਹਨਾਂ ਦੇ ਜਾ ਕੇ ਬੰਦ ਹੋਈ ਸੀ, ਪਰ ਉਹਨਾਂ ਨੇ ਕਿਹਾ ਵੀ ਅੱਗੇ ਤੱਕ ਬਣਾ ਦਿਓ, ਤਾਂ ਸਾਡੇ ਕੋਲੇ ਫੰਡ ਸੀ, ਅਸੀਂ ਅੱਗੇ ਤੱਕ ਵੀ ਬਣਾਤੀ। ਉਹਨਾਂ ਨੇ ਵੀ ਇਹੀ ਯਕੀਨ ਦਿਵਾਇਆ ਕਿ ਅਸੀਂ ਸਾਰੀ ਹੈ ਜਿਹੜੀ ਆਪ ਇਹਦੀ ਸਾਂਭ ਸੰਭਾਲ ਕਰਾਂਗੇ। ਸੋ ਬੰਦੇ ਵੀ ਸਾਡੇ ਲੱਗਣਗੇ, ਸਾਰਾ ਇੱਥੇ ਦਰਖਤ ਵਗੈਰਾ ਲਾ ਕੇ ਇਸ ਤਰ੍ਹਾਂ ਦਾ ਇੱਕ ਮਤਲਬ ਬਣ ਜਾਏਗਾ ਵੀ ਆਉਣ ਵਾਲੇ ਸਮੇਂ ਪੈਰਲਲ ਰੋਡ ਨਾਲ ਜਾਂਦੀ ਹੈ, ਮੇਨ ਰੋਡ ਦੇ ਨਾਲ ਜਾਂਦੀ ਹੈ, ਇੱਕ ਦੇਖਣ ਵਾਲੀ ਚੀਜ਼ ਬਣ ਜਾਏਗੀ।
ਇੱਕ ਸਲਮ ਬਸਤੀ ਦੇ ਲੋਕਾਂ ਨੇ ਕੁਝ ਪ੍ਰੋਬਲਮ ਦੱਸੀਆਂ ਸੀ ਆਪਣੀਆਂ, ਕੀ ਪ੍ਰੋਬਲਮ ਸੀ, ਕੀ ਉਹਨਾਂ ਦਾ?
ਉਹ ਛੋਟੀ ਬਹੁਤ ਪ੍ਰੋਬਲਮ ਸੀ ਕੋਈ, ਜਿਵੇਂ ਇਸ ਤਰ੍ਹਾਂ ਕਿਤੇ ਉੱਚੀ ਹੈ, ਉਹਨਾਂ ਦੇ ਪਾਣੀ ਦੀ ਪ੍ਰੋਬਲਮ ਸੀ, ਰੇਨੀ ਵਾਟਰ ਦੀ, ਉਹ ਅਸੀਂ ਸਾਰਾ ਕਰਤਾ। ਸਾਡੇ ਅਧਿਕਾਰੀ ਸਾਰੇ ਨਾਲ ਸੀ, ਉਹਨਾਂ ਨੂੰ ਕਹਿਤਾ ਵੀ ਇਹਨਾਂ ਦਾ ਰੇਨੀ ਵਾਟਰ ਹੈ ਜਿਹੜਾ ਬਰਸਾਤ ਦਾ ਪਾਣੀ ਹੈ ਵੀ ਉੱਥੇ ਨਾ ਖੜ੍ਹਾ ਹੋ ਜੇ, ਉਹਦਾ ਇੰਤਜ਼ਾਮ ਅਸੀਂ ਕਰਤਾ। ਉਹ ਬਰਸਾਤੀ ਪਾਣੀ ਹੈ ਜਿਹੜਾ ਉਹ ਡਰੇਨ ਦੇ ਵਿੱਚ ਪੈਂਦਾ ਹੋ ਜਾਏਗਾ।
ਇੱਕ 32 ਫੁੱਟ ਦੱਸਿਆ ਤੁਸੀਂ, 15 ਫੁੱਟ ਸੜਕ ਹੈ ਜੀ, 17 ਫੁੱਟ ਬਚ ਗਈ ਜਿਵੇਂ 8.5 8 ਫੁੱਟ, ਉਹ 'ਤੇ ਵੀ ਮਿੱਟੀ ਪਵੇਗੀ? ਜਿਵੇਂ ਨਹਿਰ ਦੇ ਨਾਲ ਦੇਖਿਆ ਵੀ ਦੋਵੇਂ ਸਾਈਡਾਂ ਬਹੁਤ ਨੀਵੀਆਂ ਨੇ।
ਹਰ ਚੀਜ਼ ਦਾ ਇੰਤਜ਼ਾਮ ਕੀਤਾ ਅਸੀਂ। ਜਿਹੜਾ ਨਹਿਰ ਦਾ ਸੀ ਉਹ ਨਹਿਰ ਵਾਲਾ ਏਰੀਆ ਸਾਨੂੰ ਛੱਡਣਾ ਪੈਣਾ, ਉੱਥੇ ਵੀ ਪਾਈਪ ਵੱਡੇ ਪਾ ਕੇ, ਕਿਉਂਕਿ ਨੈਚੁਰਲ ਫਲੋ ਹੁੰਦਾ ਵਾਟਰ ਦਾ, ਉਹ ਨੈਚੁਰਲ ਫਲੋ ਨਾਲ ਇਹ ਪਾਣੀ ਪਿੱਛੋਂ ਲੰਬਾ ਚਲਿਆ ਆਉਂਦਾ ਅਤੇ ਅੱਗੇ ਜਾ ਕੇ ਪਾਣੀ ਉਹ ਜਸਟ ਲਾਈਕ ਉਹ 'ਤੇ ਡਾਫ ਲੱਗ ਜਾਂਦੀ ਸੀ। ਹੁਣ ਅਸੀਂ ਉਹ ਵੀ ਇੰਤਜ਼ਾਮ ਕਰਤਾ, ਉੱਥੇ ਪਾਈਪ ਪਾ ਕੇ ਪਾਣੀ ਅੱਗੇ ਕੱਢ ਦੇਣਾ ਅਤੇ ਸਾਰਾ ਪਾਣੀ ਹੈ ਜਿਹੜਾ ਡਰੇਨੇਜ ਸਿਸਟਮ ਹੋ ਜਾਏਗਾ, ਉਹ ਪਾਣੀ ਵੀ ਅੱਗੇ ਲੰਘ ਜੂਗਾ। ਸਾਈਡਾਂ 'ਤੇ ਅਸੀਂ ਉਸੇ ਤਰੀਕੇ ਨਾਲ ਕਰਨਾ ਜਿਸ ਤਰ੍ਹਾਂ ਅਸੀਂ ਦੂਜੇ ਤਰੀਕੇ ਸਾਰੇ ਉਸ 'ਤੇ ਕਰਾਂਗੇ। ਨਾ ਕਿਤੇ ਡੂੰਘੀ ਦਾ ਸਵਾਲ ਨਹੀਂ, ਕਿਤੇ ਉੱਚੀ ਦਾ ਸਵਾਲ ਨਹੀਂ, ਸਾਰਾ ਅਸੀਂ ਪੈਰਲਲ ਕਰ ਦੇਣਾ।